ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਬਾਈ ਬੱਗੇ ਕੋਲੇ ਪਹੁੰਚੇ ਹਾਂ। ਚਾਰ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਇੱਕ ਜਰਸੀ, ਤਿੰਨ ਐਚ ਆਪਣਾ ਥੋੜ੍ਹੀਆਂ ਜਿਹੀਆਂ ਕ੍ਰਾਸ ਆ ਤੇ ਗਰਮੀ ਚੱਲਣ ਵਾਲੀਆਂ ਸਾਰੀਆਂ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਪੀਸ ਹੀ ਆ ਪੂਰੇ ਤਿੰਨ ਚਾਰੇ।
ਓਕੇ, ਹੋਰ ਠੀਕ ਠਾਕ ਆ ਬੱਗੇ ਵੀਰੇ?
ਪੂਰਾ ਵਧੀਆ ਬਾਈ, ਪੂਰਾ ਵਧੀਆ ਵਿਕਦਾ ਮਾਲ ਬਾਈ, ਪੂਰਾ ਵਧੀਆ, ਫੋਨ ਫਾਨ ਵਧੀਆ ਆਉਂਦੇ ਆ।
ਵਧੀਆ ਵਿਕ ਜਾਂਦੇ ਪਸ਼ੂ? ਠੀਕ ਆ, ਨੰਬਰ ਬੋਲੋ ਪਹਿਲਾਂ ਤਾਂ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਜੀ?
ਸੱਤਰ, ਪਿੰਡ ਚੌਕੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਣੇ ਬਾਈ।
ਓਕੇ ਜੀ, ਤੇ ਨੇੜੇ ਤੇੜੇ ਆਪਣੇ?
ਖੋਖਰ ਬਾਈ, ਰਾੜਾ ਬੱਲੋ ਵੀ ਰਹਿੰਦਾ, ਰਾਮਪੁਰਾ ਵੀ ਨੇੜੇ ਹੀ, ਤਪਾ ਵੀ ਨੇੜੇ ਹੀ ਬਾਈ।
ਤਪਾ ਵੀ ਨੇੜੇ। ਤੇ ਅੱਜ ਫਿਰ ਚਾਰ ਦਿਖਾ ਦੇਣੀਆਂ ਬਾਈ?
ਚਾਰ ਬਾਈ ਬੈੜਾ।
ਚਾਰ ਹੀ ਗੱਭਣਾਂ।
ਹਾਂ, ਇੱਕ ਭਲੂਣ ਬੈੜ ਸੂਣ ਵਾਲੀ ਹੈ, ਤਿੰਨ ਦੋ ਦੁੱਧ ਦੀ ਦੂਜੀ ਬਾਈ।
ਹੂੰ ਦੁੱਧ ਦੀ ਕੀ ਐਵਰੇਜ ਰਹੂ ਘੱਟ ਤੋਂ ਘੱਟ ਵੱਧ?
ਦੁੱਧ ਵੱਧ ਤੋਂ ਵੱਧ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ, ਅਠਾਰਾਂ ਉੱਨੀ ਤੱਕ।
ਓਕੇ ਜੀ, ਤੇ ਜੇ ਆਪਾਂ ਜਰਸੀ ਦੀ ਗੱਲ ਕਰ ਲਈਏ ਪੰਜਾਬ ਵਾਲੀ ਦੀ ਪਹਿਲਾਂ ਜੀ।
ਹਾਂ ਕੋਈ ਹਾਂ, ਇਹ ਬਾਈ ਭਲੂਣ ਸੂਣੀ ਹੈ ਹਜੇ।
ਪਲੂਣ ਸੂਣੀ ਆ, ਤੇ ਮੂੰਹੋਂ ਕਿਵੇਂ ਆ ਬਾਈ?
ਹਾਂ ਬਾਈ, ਮੂੰਹੋਂ ਤਾਂ ਚੌਕ ਦੇ ਚੱਕਦੀ ਹੈ,
ਬੱਗੇ ਚੌਕ ਦੇ?
ਚੌਕ ਦੇ ਚੌਕ ਦੇ।
ਓਕੇ ਜੀ, ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ।
ਹਾਂ, ਠੰਡੀ ਬਾਈ ਬਾਹਲੀ ਆ ਯਾਰ ਬਾਈ, ਹਜੇ ਤਾਂ ਲੈ ਛੇ ਤੋਂ ਸੱਤ ਦਿਨ।
ਕਿੰਨੇ ਦਿਨ ਬਾਕੀ ਆ? ਆਹ ਦੇਖੋ ਜੀ, ਠੰਡੀ ਸੀਲ ਪੂਰੀ ਫੁੱਲ ਤੇ ਥਣ ਮਿਣ ਮਿਣ ਹੀ ਲਾਏ ਵੇ ਹਨਾ ਬਾਈ?
ਸੀਲ ਦੇਖ ਤੂੰ ਯਾਰ ਬਹਿ ਬਾਈ, ਲੇਖੇ 'ਚ ਕੋਈ ਨੀ, ਆਪਾਂ ਕੱਢ ਕੇ ਹੁਣ ਤੈਨੂੰ ਬਾਹਰ।
ਲਿਆਓ। ਤੇ ਬਾਕੀ ਦਾ ਸਾਈਜ਼ ਫੁੱਲ ਹਨਾ, ਛੋਟੇ ਸਾਈਜ਼ ਵਾਲੀ ਨਹੀਂ ਆਪਾਂ ਬੋਲ ਦਗੇ।
ਹਾਂ, ਵਜਨ ਵਜਨ ਬਹੁਤ ਆ ਬਾਈ ਬੱਚੀ ਦਾ ਯਾਰ।
ਹੂੰ ਵਜਨ ਫੁੱਲ, ਸਾਈਜ਼ ਫੁੱਲ, ਕੁਆਲਿਟੀ ਚੰਗੀ। ਤੇ ਦੁੱਧ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ ਬੱਗੇ ਵੀਰੇ ਆਪਾਂ?
ਮੂੰਹ ਬਾਈ, ਦੁੱਧ ਯਾਰ ਬੱਚੀ ਵੀਹ ਕਿਲੋ ਵੀ ਦੇ ਦੂ, ਅਠਾਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ।
ਹੂੰ ਓਕੇ ਜੀ।
ਦੇਖ ਤੂੰ ਜਗਾੜ, ਰੰਗ ਰੰਗ ਇੱਕ ਨੰਬਰ, ਠੰਡੀ ਸੀਲ ਬਾਈ।
ਹੂੰ ਓਕੇ ਓਕੇ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਲੈ ਵਾਲੂ ਵਧਾ ਯਾਰ, ਲੈ ਦੇਖ ਬਾਈ ਥਣ ਲੈ
ਜਿਹੜੇ ਵੀ ਪਸ਼ੂ ਬਾਈ ਦੇ ਹੁੰਦੇ ਆ, ਭਾਵੇਂ ਦੀ ਵਿਹੜੇ ਦੇ ਵਿਚਾਲੇ ਖੜਾਈ ਰੱਖੋ, ਪੂਛਾਂ ਫੜੀ ਫਿਰ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਓਕੇ ਜੀ,
ਬਾਈ ਯਾਰ, ਪਤਾ ਨੀ ਬੁੜੀ ਚੋਰੇ ਯਾਰ, ਕੁੜੀ ਚੋਰੇ ਬੱਚੀ ਨੂੰ ਆਏ ਨੀ ਯਾਰ ਵੀ ਆਹ ਮੰਨਦੇ ਥੱਲੇ
ਓਕੇ ਜੀ। ਹੂੰ ਸਹੀ ਗੱਲ ਆ। ਆਹ ਦੇਖੋ ਜੀ ਕੁਆਲਿਟੀ ਕਰ, ਬਾਕੀ ਸਾਈਜ਼ ਫੁੱਲ, ਮੰਗ ਵੀ ਹੈਗੀ ਹੈ ਕਲਰ ਦੀ ਵੀ।
ਕੋਈ ਮੁੱਲ ਹੀ ਨਹੀਂ ਯਾਰ ਬੱਚੀ ਦਾ ਯਾਰ। ਹਾਂ ਬਾਈ, ਆ ਗਰਮੀ ਮੰਨੇ ਯਾਰ ਮੂਰੇ ਦੇਖ ਰੰਗ
ਹੂੰ ਨਹੀਂ ਠੀਕ ਆ। ਬਾਕੀ ਦਾ ਮੱਝਾਂ ਵਰਗਾ ਦੁੱਧ ਕਿੰਨਾ ਫਿਰ ਦੁੱਧ ਪਾ ਦੂਗੀ ਬਾਈ ਬੱਗੇ?
ਬਾਈ। ਦੁੱਧ ਅਠਾਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਬੱਚੀ ਨੂੰ ਯਾਰ।
ਹਾਂ ਓਕੇ ਜੀ, ਦੁੱਧ
ਜਿਵੇਂ ਬਾਈ ਜਗਾੜ ਆ, ਬਾਜਨਾ ਬੱਚੀ ਦਾ ਕੱਦ।
ਓਕੇ। ਤੇ ਦਿਨ ਫਿਰ ਕਿੰਨੇ ਕੱਟ ਜੂ ਬੱਗੇ?
ਦਿਨ ਤਾਂ ਬਾਈ ਹਜੇ ਲੈ ਜਾ ਛੇ ਤੋਂ ਸੱਤ ਦਿਨ।
ਛੇ ਤੋਂ ਸੱਤ ਦਿਨ।
ਹਾਂ, ਉਹ ਠੰਡੀ ਬਹੁਤ ਆ ਯਾਰ, ਲੈ ਦੇਖੀ ਬਾਈ, ਆਏ ਬੜਾ ਥਣ ਧਾਰਾਂ ਚੋਈ ਜਾ ਯਾਰ, ਇੰਨੀ ਗੁੰਨੀ ਆ ਬਾਈ ਯਾਰ।
ਆਹ ਦੇਖੋ ਜੀ, ਐਦੂ ਤਾਂ ਨਹੀਂ ਹਨਾ ਹੋ ਸਕਦਾ ਫਿਰ ਕੋਈ। ਆਹ ਦੇਖੋ। ਹੂੰ ਲੈ ਚਲੋ ਵੀਰੇ। ਓਕੇ ਜੀ,
ਹਜੇ ਸਟਾਰਟ ਹੀ ਕਰਿਆ ਯਾਰ ਲਾਉਣਾ ਬੱਚੀ ਨੇ।
ਓਕੇ ਓਕੇ ਓਕੇ।
ਜਿਵੇਂ ਭਲੂਣ ਆ ਯਾਰ, ਲੇਖਾ ਸੀ
ਬਾਕੀ ਆ ਰੰਗ ਰੁੰਗ ਨਾ ਜਮਾ ਆਪਾਂ ਜੇ ਇੱਕ ਗੱਲ ਕਰ ਲਈਏ, ਰੰਗ ਰੁੰਗ ਪੂਰਾ ਚੰਗਾ ਹਨਾ, ਕਿਤੋਂ ਨਹੀਂ ਖੁੰਝੀ ਵੀ ਬੱਚੀ, ਚੰਗੀ ਬੱਚੀ ਆ।
ਬਾਈ, ਟੌਪ ਆ ਬਾਈ ਯਾਰ।
ਬਾਕੀ ਸੂ ਕੇ ਵੀ ਕੋਈ ਇਹਨੂੰ ਪ੍ਰੋਬਲਮ ਨਹੀਂ ਆਉਣੀ।
ਨਾ
ਆਹ ਦੇਖੋ ਜੀ, ਥਣ ਲੇਵਾ ਫੇਰ ਨੇੜੇ ਤੋਂ ਕਰਾ ਦਈਏ ਚੈੱਕ।
ਲੇਵਾ ਲੂਆ ਬੱਚੀ ਦਾ ਇੱਕ ਨੰਬਰ ਆ ਯਾਰ
ਹੂੰ ਡਿਮਾਂਡ ਕਿੰਨੀ ਆ ਵੀਰੇ?
ਬਾਈ। ਫੋਨ ਤੇ ਕਰਿਆ ਮੈਂ, ਵੇਚਣ ਵਾਲੀ ਗੱਲ ਹੀ ਕਰਨੀ ਹੈ।
ਹੁਣ ਦੋ ਨੰਬਰ ਬਲੈਕ ਆ ਗਈ।
ਲੈ ਨੰਬਰ ਇਹ ਬਾਈ ਲੈ ਜੀ ਪੰਜ ਤੋਂ ਛੇ ਦਿਨ ਹਜੇ ਬੜੀ ਭਾਲ ਕਰਨ ਲੱਗ ਗਈ ਇਧਰਲੇ ਪਾਸੇ ਹੈ।
ਭਲਾਈਆਂ ਪਾਈ ਬੈਠੀ ਆ ਨਾ। ਓਕੇ ਓਕੇ, ਥਣਾ ਥੁਣਾ ਦੇ ਓਕੇ ਆ ਬਾਈ ਬੱਗੇ, ਥਣਾ ਥੁਣਾ ਦੇ ਓਕੇ।
ਥਣਾ ਦੀ ਆਪਣੀ ਗਾਰੰਟੀ ਹੋਊ ਬਾਈ, ਥਣ ਖਿੱਚੇ ਤੋਂ ਪੈਸੇ ਲੈਣੇ ਅਗਲੇ ਤੋਂ।
ਓਕੇ, ਲਿਆਓ ਜੀ।
ਹਾਂ, ਥਣ ਦੀ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊ
ਹੂੰ ਤੇ ਇੱਕ ਵੀਰੇ ਬੱਗੇ ਹੋਰ ਗੱਲ ਆ ਹਨਾ, ਬਹਿਣਾ ਨਵੀਆਂ ਤੇ ਨਹੀਂ ਉਵੇਂ ਚਾਰੇ ਪਕੜਾਈ।
ਬਾਈ ਯਾਰ। ਉਹ ਉਹ ਨਹੀਂ ਯਾਰ ਵੀ ਪੱਕਣਾ ਆਈਆਂ ਹੋਣਗੀਆਂ, ਢਿੱਡ ਵਾਲੀਆਂ ਢਿੱਡ ਵਾਲੀਆਂ ਨਵੇਂ ਥਣ ਆ ਬੱਚੇ।
ਹਾਂ ਨਹੀਂ, ਇਹਦਾ ਹੁਣ ਸਾਈਜ਼ ਵੇਖ ਕਿੰਨਾ, ਲੰਮਾਈ ਲਮੂਈ ਲੈਂਥ ਕਿੰਨੀ ਵਧੀਆ ਹਨਾ ਵੀਰੇ।
ਕੱਦ ਦੇਖ ਯਾਰ ਬੱਚੀ ਦਾ ਤੇ ਰੰਗ ਦੇਖ ਬਾਈ ਕਿੰਨਾ ਚੰਗਾ।
ਹੂੰ ਰੰਗ ਓਕੇ ਓਕੇ। ਆ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੱਕ, ਲੈ ਚਲੋ ਵੀਰੇ।
ਦੇਖ ਦਿਖਾ ਦੇ ਥਣ ਨਾਭੀ ਦੇਖ ਬੱਚੀ ਕੁੰਨੀ ਕਰਨੀ ਬਾਈ।
ਹੂੰ ਬਾਕੀ ਤਾਂ ਬਰੀਡ ਵਾਲੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਥੋੜਾ ਜਿਹਾ।
ਮਹਾ ਯਾਰ ਬਾਲੀ ਵੀਹ ਕਿਲੋ ਦੁੱਧ ਦਊ ਬੈਣ
ਓਕੇ ਜੀ, ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਸਾਈਜ਼ ਫੁੱਲ, ਕੱਦ ਫੁੱਲ।
ਆਪਣੀ ਮੁਸ਼ਕ ਆ ਯਾਰ। ਦੇਖ ਬਾਈ ਚੈੱਕ ਕਰੋ, ਚੌਂਕ ਦੇਖ ਯਾਰ ਤੂੰ ਬਹਿਣਾ ਤੇ ਹੋਰ ਤਾਂ ਗੱਲਾਂ ਯਾਰ।
ਹੂੰ ਮੋੜ ਲੈ ਜੀ। ਨਹੀਂ ਚਮਕ ਦਮਕ ਪੂਰੀ ਹੈਗੀ, ਕਿਤੋਂ ਖੁੰਝੀਆਂ ਨਹੀਂ ਮੇਰੇ ਹਿਸਾਬ ਨਾਲ।
ਹਾਂ,
ਇੱਕ ਲੇਵੇ ਉਵੇਂ ਨਹੀਂ ਹੈਗੇ ਵੀ ਪਿੱਛੇ ਜਿਹਨੂੰ ਮੂਹਰ ਤੋਂ ਪਿੱਛੇ ਤੱਕ ਤੇ ਪਿੱਛੇ ਤੋਂ ਮੂਹਰ ਤੱਕ ਲੇਵੇ ਹਨਾ।
ਟੁੱਟਵਾਂ ਜਾਂ ਟੁੱਟਵਾਂ ਲੇਵਾ ਨਹੀਂ ਬੱਚੀ ਦਾ ਬਾਈ ਯਾਰ।
ਨਹੀਂ ਨਹੀਂ ਵੀਰੇ ਠੀਕ ਆ।
ਦਿਖਾ ਕੋਈ ਕਹਿੰਦੇ ਯਾਰ, ਲੈ ਕਿੰਨੀ ਕੁੰਨੀ ਹੈ ਦੇਖ ਸਾਲ ਬਾਈ ਬਾਈ ਹਜੇ ਤਾਂ ਢੱਲਾਂ ਵਾਲੀਆਂ ਪਈਆਂ, ਸਟਾਰਟ ਹੀ ਹੋਣ ਲੱਗੀ ਆ ਯਾਰ ਹਜੇ ਤਾਂ।
ਹਾਂ ਓਕੇ ਜੀ, ਆਹ ਦੇਖੋ ਸੀਲ ਸਾਊ ਬਹੁਤ ਆ ਹਨਾ। ਹੂੰ ਹਜੇ ਤਾਂ ਬਹੁਤ ਭਰਨਾ ਹਨਾ। ਲੈ ਚਲੋ ਜੀ, ਠੀਕ ਹੈ। ਤੇ ਕਿੰਨੇ ਦਿਨ ਕੱਟ ਜੂ ਬਾਈ ਬੱਗੇ?
ਲੈ ਜੀ ਪੰਜ ਤੋਂ ਛੇ ਦਿਨ ਇਹ ਵੀ ਜਾਵਾਂ ਬਾਈ ਇਹਦੇ ਨਾਲ।
ਸੂਆ ਦੂਜਾ ਬਾਈ ਇਹਦਾ ਵੀ ਰੇ ਨਾਲ ਦੂਜਾ ਸੂਆ। ਤੇ ਇਹ ਕਿੰਨਾ ਦੁੱਧ ਪਾ ਦੂ ਬਾਈ ਫਿਰ?
ਇਹ ਦੇ ਦੂ ਬਾਈ ਅਠਾਰਾਂ ਕਿਲੋ।
ਅਠਾਰਾਂ ਕਿਲੋ ਹੈ।
ਹੂੰ
ਠੀਕ ਹੈ ਜੀ, ਅਠਾਰਾਂ ਕਿਲੋ ਦੁੱਧ ਪਾ ਦੇਣਾ, ਸਾਈਜ਼ ਫੁੱਲ, ਹੋਰ ਥਾਣਾ ਥੁਣਾ ਦੀ ਓਕੇ ਹੈ।
ਬਾਈ ਜਮਾ ਆਪਣੀ ਭਾਰ ਦੀ ਥਣਾ ਦੀ ਜ਼ਿੰਮੇਵਾਰੀ ਹੈ, ਆਨਲਾਈਨ ਫੋਨ ਤੇ ਕਰਾਏ ਬਾਈ ਵੇਚਣ ਵਾਲੀ ਗੱਲ ਬਸ।
ਡਿਮਾਂਡ ਬਾਈ? ਠੀਕ। ਹੁਣ ਆਪਾਂ ਗੱਲ ਕਰ ਲਈਏ ਤਿੰਨ ਨੰਬਰ ਵਾਲੀ ਦੀ।
ਲੈ ਦੇਖ ਬੱਚੀ ਕਿੰਨੀ ਟੌਪ ਦੀ ਆ ਬਾਈ।
ਥੱਲੇ ਤੇ ਟੋਕਰਾ ਹੀ ਬੰਨੀ ਫਿਰਦੀ ਹੈ ਨਾ।
ਮੈਂ ਕਿਹਾ ਯਾਰ ਹਜੇ ਕੀ ਹੋ ਗਿਆ ਯਾਰ, ਲੇਵਾ ਦਿਖਾ ਦੇ ਬੱਚੀ ਦਾ।
ਓਕੇ ਓਕੇ ਜੀ, ਆ ਦੇਖੋ।
ਦੇਖ ਬਾਈ,
ਹੂੰ ਕੱਲਾ ਕੱਲਾ ਥਣ ਲੱਗਿਆ ਸਾਰੀਆਂ ਵਹਿਣਾਂ ਦੀ ਥਣ ਜੇ ਆਪਾਂ ਗੱਲ ਕਰ ਲਈਏ, ਦੇਖ ਕੇ ਭੁੱਖ ਲੈਂਦੀ, ਅੱਡੋ ਅੱਡੀ ਥਣ ਹਨਾ ਸਾਰੇ।
ਮੈਂ ਕਿਹਾ ਯਾਰ ਇਹ ਰੰਗ ਦੇਖਣ ਵਾਲੇ ਸਾਰੀਆਂ ਬੈੜਾਂ ਦੇ ਨਹੀਂ ਕਹਿੰਦਾ।
ਰੰਗ ਪੂਰੇ ਚੰਗੇ ਆ, ਦੇਖੋ ਜੀ, ਫੇਸ ਕਰੋ ਚੈੱਕ, ਦੁੱਧ ਵਾਲਾ ਪੀਸ ਹੈਗਾ ਜਮਾ।
ਦੇਖ ਕੁਆਲਿਟੀ ਬਾਈ ਬੈੜ ਦੀ ਬਾਈ, ਜਾਨ ਜੂਨ ਪਲੀ ਚੌੜੀ ਦੇ ਕਿੰਨੀ ਹੈ ਬਾਲੀ ਬਾਈ, ਇੱਕ ਨੰਬਰ ਵਾਲਾ
ਹੂੰ ਹੂੰ ਸੀਲ ਸਾਊ ਬਹੁਤ ਆ ਬਈ ਇਹ ਵੀ। ਹੂੰ ਲੈ ਚੱਲੋ। ਹੂੰ ਕੁਆਲਿਟੀ ਚੰਗੀ ਆ।
ਜਿਵੇਂ ਮਰਜ਼ੀ ਆ।
ਬਾਕੀ ਥਣ ਥਣਾਂ ਦਾ ਸਾਈਜ਼ ਵੀ ਚੰਗਾ।
ਆਪਾਂ ਗਰਮ ਤਾਂ ਲੈਂਦੀ ਨਹੀਂ ਯਾਰ ਬੱਚੀ ਕੋਈ। ਹਾਂ,
ਹੂੰ ਆਹ ਦੇਖੋ ਜੀ।
ਦੇਖ ਕੁਆਲਿਟੀ
ਹੂੰ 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 ਤੇ ਲੇਵੇ ਦੀ ਫੀਟਿੰਗ ਫੂਟਿੰਗ।
ਬਾਲੀ ਚੰਗੀ ਆ ਬਾਈ ਯਾਰ, ਨਜਾਇਜ਼ ਇੰਨਾ ਲੇਵਾ ਲਾਉਣਾ ਯਾਰ ਬੱਚੀ ਨੇ ਬੇਹੱਦ।
ਹੂੰ ਆਹ ਦੇਖੋ ਜੀ। ਹੂੰ ਆਹ ਫੇਸ ਕਰੋ ਚੈੱਕ।
ਦੇਖ ਮੂੰਹ ਕਿੰਨਾ ਸੋਹਣਾ, ਜਾਨ ਬਹੁਤ ਬਾਈ।
ਓਕੇ ਜੀ, ਲੈ ਚੱਲੋ। ਸਿਉਨੇ ਕਿੰਨਾ ਦੁੱਧ ਕੱਢ ਦੂ ਬਾਈ ਬੱਗੇ?
ਦੁੱਧ ਦੇ ਦੂ ਅਠਾਰਾਂ ਕਿਲੋ।
ਅਠਾਰਾਂ ਕਿਲੋ। ਓਕੇ ਜੀ, ਵਾਕਈ ਦੇ ਦੇਣਾ ਅਠਾਰਾਂ ਕਿਲੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਦੇਵੇ।
ਹਾਂ, ਭਾਂਡਾ ਦੱਸਦਾ ਬਾਈ, ਇਹ ਨਹੀਂ ਗੱਲ ਵੀ।
ਹੂੰ ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹੂੰ
ਦਿਖਾ ਤੁਹਾਨੂੰ ਸਾਰੀਆਂ ਗੱਭਣੇ ਦੇਵਾਂਗੇ ਤੇ ਸੂਣ ਦਾ ਇਹਨਾਂ ਦਾ ਕੋਈ ਡਰ ਨਹੀਂ, ਸਾਰੀਆਂ ਚੰਗੀਆਂ ਤੇ ਸਾਰੀਆਂ ਸੰਮੀਆਂ ਪਲੀਆਂ ਵਾਂ। ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹ ਬਾਈ ਫੋਨ ਤੇ ਕਰਨਾ ਬੱਚੀ ਬਈ ਲੈ ਜੀ ਪੰਜ ਤੋਂ ਛੇ ਦਿਨ।
ਕਿੰਨੇ ਦਿਨ ਕੱਟ ਜੂਗੀ? ਪੰਜ ਤੋਂ ਛੇ ਦਿਨ।
ਹੂੰ ਇਹ ਬਾਈ ਦੂਜਾ, ਇਹ ਬਾਈ ਪਹਿਲਣ ਆ ਗਈ।
ਦੂਜਾ ਸੂਆ ਵੀ ਤੇ ਇਹ ਪਲੂਣ ਆ ਗਈ। ਓਕੇ ਜੀ, ਇਹਨੂੰ ਵੀ ਲਿਆਓ।
ਹਾਂ,
ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦਾ ਬਾਈ ਹਜੇ ਹਫਤਾ ਪਿਆ।
ਹਫਤਾ। ਸੀਲ ਸਾਊ ਬੜੀ ਆ ਹਨਾ, ਜਿਵੇਂ ਆਪਾਂ ਖੋਲ ਕੇ ਲਿਆਂਦੀਆਂ ਆਫ ਕੈਮਰਾ ਹੱਥ ਉੱਥ ਮਾਰੇ ਸੀ ਹਨਾ।
ਬਾਹਲੀ ਸੀਲ ਆ ਯਾਰ ਬਾਈ, ਦੇਖੀ ਮਹਾ ਜਮੀ ਲੈ ਦੇਖੀ ਲੈ ਇੰਨੇ ਸੀਲ ਆ ਯਾਰ
ਹੂੰ ਆਹ ਦੇਖੋ ਜੀ, ਆਹ ਓਕੇ। ਸੀਲ ਫਿਰ ਆਪਾਂ ਪੂਰੀ ਦੇਖ ਕੇ ਲਿਆਉਣੇ ਆ।
ਬਾਈ ਜਮਾ।
ਓਕੇ ਜੀ,
ਹੱਥ ਉੱਤ ਮਾਰ ਕੇ ਥਲ ਖਿੱਚ ਰਿਹਾ ਯਾਰ ਬੱਚੀ ਦੇ।
ਠੀਕ ਆ ਬਾਈ।
ਦੇਖ ਬਾਈ ਕੁਆਲਿਟੀ ਮੂੰਹ ਬੱਚੀ ਦੀ।
ਹੂੰ ਬਾਕੀ ਦਾ ਪਹਿਲਾ ਸੂਆ ਦੰਦਾਂ 'ਚ ਕਿਵੇਂ ਆ ਬਾਈ ਬੱਗੇ?
ਬਾਈ ਦੰਦਾਂ ਪੱਟ ਕੇ ਦੇਖੀ ਨਹੀਂ, ਪਰ ਕੱਚੀ ਹੋਈ ਯਾਰ ਇਹ।
ਠੀਕ ਆ, ਦੁੱਗੀ ਚੌਗੀ ਹੋਊਗੀ।
ਹਾਂ, ਦੇਖ ਲੈ ਨਹੀਂ ਦੇਖਣੇ ਯਾਰ, ਜੁਗਾੜ ਦੇਖ ਪਲੀ ਯਾਰ ਕਿੰਨੀ ਸੋਹਣੀ।
ਓਕੇ ਜੀ, ਉਹ ਤਾਂ ਆਪੇ ਦੇਖ ਲੂ ਆ ਕੇ ਅਗਲਾ ਬਈ। ਲੈ ਚਲੋ ਜੀ, ਕੁਆਲਿਟੀ ਪੂਰੀ ਚੰਗੀ ਹੈ ਇਹਦੀ ਵੀ, ਸ਼ਾਈਨਿੰਗ ਪੂਰੀ।
ਹੂੰ
ਆਹ ਦੇਖੋ।
ਜਾਨ ਦੇਖ ਯਾਰ ਤੂੰ, ਹੋਰ ਦਾ ਗੱਲਾਂ ਗੱਲਾਂ ਦੇਖ ਬਾਈ ਕੱਦ ਕੁੱਦ, ਇੰਨੀ ਚੌੜੀ, ਟਰੈਕਟਰ ਜਿੰਨੀ ਚੌੜੀ ਹੈ।
ਹੂੰ, ਲਿਆਓ ਜੀ। ਹੂੰ, ਨਹੀਂ ਜਮਾ। ਆਹ ਦੇਖੋ ਜੀ।
ਕੱਦ ਬੱਚੀ ਆ ਯਾਰ, ਘਰੇ ਰੱਖਣ ਵਾਲੀ ਵਹਿੜ ਆ, ਭਾਵੇਂ ਪੰਜ ਸੂਏ ਦੁੱਧ ਪੀ ਦੇ ਬਾਈ, ਜਮਾਂ ਆਪਣੀ ਗਾਰੰਟੀ ਹੋਊ ਯਾਰ।
ਠੀਕ ਆ ਵੀਰੇ। ਤੇ ਥਣ ਥੁਣ ਪੂਰੇ ਓਕੇ ਆ ਹਨਾ? ਨਹੀਂ ਠੀਕ ਆ, ਥਣਾ ਥੁਣਾ ਦੇ ਸਾਈਜ਼ ਚੰਗੇ, ਕੁਆਲਿਟੀ ਚੰਗੀ।
ਪੈਸੇ ਆਪਾਂ ਬਾਅਦ ਚ ਲੈਣੇ ਆ ਬਾਈ, ਫੜ ਖਿੱਚ ਕੇ ਪੈਸੇ ਬਾਅਦ ਚ ਲੈਣੇ ਆ।
ਠੀਕ ਆ ਵੀਰੇ, ਠੀਕ ਆ। ਆ ਦੇਖ, ਲੈ ਚਲੋ ਵੀਰੇ। ਤੇ ਇਹਦੀ ਵੀ ਡਿਮਾਂਡ ਫੋਨ ਤੇ ਆ ਗਈ ਜੀ।
ਇਹਦੀ ਫੋਨ ਤੇ ਬਾਈ, ਵੇਚਣੀ ਵਾਲੀ ਗੱਲ ਨਹੀਂ।
ਓਕੇ ਜੀ, ਠੀਕ ਆ ਵੀਰੇ। ਚਾਰ ਵੈੜਾਂ ਸੀ, ਚਾਰੇ ਤੁਹਾਨੂੰ ਦਿਖਾਤੀਆਂ, ਸਾਰੀਆਂ ਦਾ ਦੁੱਧ ਪੁੱਛ ਕੇ ਦੱਸਤਾ ਕਿੰਨਾ ਦੇਣਗੀਆਂ, ਦਿਨ ਪੁੱਛ ਕੇ ਦੱਸਤਾ ਕਿੰਨੇ ਲੈਣਗੀਆਂ। ਤੇ ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਚੌਕੇ। ਸਾਰੀ ਗਰਮੀ ਚੱਲਣ ਵਾਲੇ ਤੋਹਫੇ ਆ ਤੇ ਜ਼ਰੂਰ ਇੱਕ ਨੰਬਰ ਵੈੜਾਂ ਤੇ ਸਾਰੀਆਂ ਦਾ ਜ਼ਰੂਰ ਬਾਈ ਨਾਲ ਤੁਸੀਂ ਪਹਿਲਾਂ ਸਾਰੀ ਜਾਣਕਾਰੀ ਲਿਆ ਕਰੋ, ਫੇਰ ਕਰਿਆ ਕਰੋ ਸੌਦਾ।
ਇੱਕ ਨੰਬਰ ਬਹਿਣਾ ਯਾਰ।
ਪਿੰਡ ਚੌਕੇ, ਜ਼ਿਲ੍ਹੇ ਬਠਿੰਡੇ ਦੇ ਪਿੰਡ ਆ ਜੀ। ਬਾਕੀ ਚਾਰ ਵੈੜਾਂ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।